ਮੈਪ ਲਾ ਲਿਆ ਮੁੰਡੇ ਨੇ।
ਬਸ ਕੋਈ ਗੱਲ ਨਹੀਂ, ਮੈਪ ਲਾ ਲਿਆ ਤੇ ਠੀਕ ਆ। ਲਓ ਵੀ ਮਿੱਤਰੋ, ਇਹ ਚੱਲੀ ਹੁਣ ਵੀਰ ਦੇ ਘਰ ਕੱਟੀ। ਆਉਣ ਵਾਲੇ ਸਮੇਂ 'ਚ ਇਹ ਆਪਣੀਆਂ ਮੇਰੀਆਂ ਉਮੀਦਾਂ ਦੇ ਕਿੰਨੀ ਕੁ ਖਰੀ ਉਤਰਦੀ ਆ, ਕਿਉਂਕਿ ਬਰੀਕੀਆਂ ਬਹੁਤ ਜ਼ਿਆਦੀਆਂ ਕੱਟੀ 'ਚ। ਜਿੱਥੋਂ ਮਰਜ਼ੀ ਖਰੀਦ ਲਿਆ ਕਰੋ, ਸਾਰੇ ਸੱਜਣ ਭਰਾ ਹੀ ਆ ਆਪਣੇ, ਦੁਸ਼ਮਣ ਕੋਈ ਵੀ ਨਹੀਂ ਇਸ ਦੁਨੀਆ ਦੇ ਵਿੱਚ। ਕਿਸੇ ਦੀ ਲੱਤ ਨਹੀਂ ਖਿੱਚਣੀ ਚਾਹੀਦੀ। ਉਹ ਬੰਦੇ ਬਹੁਤਾ ਲੰਮੀ ਰੇਸ ਦੇ ਘੋੜੇ ਨਹੀਂ ਹੁੰਦੇ ਜਿਹੜੇ ਬੰਦੇ ਇੱਕ ਦੂਸਰੇ ਦੀ ਵਿਰੋਧਤਾ ਕਰਨ ਲੱਗ ਪੈਣ। ਥਣ ਭਾਂਡਾ ਜ਼ਰੂਰ ਦੇਖਿਆ ਕਰੋ ਜਿਹੜਾ ਬਿਲਕੁਲ ਸਾਫ਼ ਹੋਵੇ। ਲਓ ਵੀ ਵੀਰੋ, ਜਿਹੜੀ ਕੱਲ ਆਪਾਂ ਵੀਡੀਓ ਲਾਈਵ 'ਚ ਤੁਹਾਨੂੰ ਦਿਖਾਈ ਸੀ ਕੱਟੀ, ਸੋ ਰਾਜੇ ਬੁੱਲ ਦੀ ਸਾਫੂ ਵਾਲੇ ਦੀ। ਸੋ ਵੀਰ ਮਾਨਸੇ ਤੋਂ ਬਾਈ ਗੁਰਦੀਪ ਐਡਵੋਕੇਟ ਸਾਹਿਬ ਆਪਣੇ ਕੋਲੇ ਆਏ ਸੀ ਤੇ ਉਹ ਉਹਨਾਂ ਦੇ ਫਾਰਮ ਦੀ ਇਹ ਕੱਟੀ ਸ਼ਾਨ ਬਣੂਗੀ ਤੇ ਉਮੀਦਾਂ ਬਹੁਤ ਜ਼ਿਆਦੀਆਂ ਇਹਦੇ ਤੋਂ, ਕਿਉਂਕਿ ਦੋਸਤੋ ਉਮੀਦਾਂ ਇਸ ਕਰਕੇ ਮੈਂ ਜ਼ਿਆਦੀਆਂ ਕਹਿ ਰਿਹਾ ਕਿਉਂਕਿ ਇਹਦੇ ਮੰਨ ਲਓ ਜਿਹੜੇ ਮੈਂ ਇੱਕ ਦੋ ਬੱਚੇ ਬਾਪ ਦੇ ਅੱਗੇ ਵੀ ਵੇਚੇ, ਕੱਟੀਆਂ ਦਾ ਅਡਰ ਬਹੁਤ ਵਧੀਆ ਬਣਿਆ। ਤੇ ਮੈਂ ਅੱਗੇ ਵੀ ਗੱਲ ਕਰਦਾ ਹੁੰਦਾ ਕਿ ਜਿਹੜੀ ਬਾਲਟੀ ਦੇ ਵਿੱਚ 10 ਕਿਲੋ ਵਾਲੀ ਚ ਆਪਾਂ 10 ਕਿਲੋ ਦੁੱਧ ਪਾ ਸਕਦੇ ਹਾਂ। ਜੇ ਆਪਾਂ ਕਹੀਏ ਵੀ 15 ਪਾ ਲਾਂਗੇ, 12 ਪਾ ਲਾਂਗੇ, ਇੱਥੋਂ ਤੱਕ ਕਿ 11 ਵੀ ਨਹੀਂ ਪੈਣਾ। ਤੇ ਇਸ ਕਰਕੇ ਥਣ ਭਾਂਡਾ ਜ਼ਰੂਰ ਦੇਖਿਆ ਕਰੋ ਜਿਹੜਾ ਬਿਲਕੁਲ ਸਾਫ਼ ਹੋਵੇ ਤੇ ਜਿੱਥੋਂ ਮਰਜ਼ੀ ਖਰੀਦ ਲਿਆ ਕਰੋ, ਸਾਰੇ ਸੱਜਣ ਭਰਾ ਹੀ ਆ ਆਪਣੇ, ਦੁਸ਼ਮਣ ਕੋਈ ਵੀ ਨਹੀਂ ਇਸ ਦੁਨੀਆ ਦੇ ਵਿੱਚ। ਕਿਸੇ ਦੀ ਲੱਤ ਨਹੀਂ ਖਿੱਚਣੀ ਚਾਹੀਦੀ। ਉਹ ਬੰਦੇ ਬਹੁਤਾ ਲੰਮੀ ਰੇਸ ਦੇ ਘੋੜੇ ਨਹੀਂ ਹੁੰਦੇ ਜਿਹੜੇ ਬੰਦੇ ਇੱਕ ਦੂਸਰੇ ਦੀ ਵਿਰੋਧਤਾ ਕਰਨ ਲੱਗ ਪੈਣ। ਤੇ ਇਸ ਕਰਕੇ ਤੁਸੀਂ ਡੰਗਰ ਜਿੱਥੋਂ ਮਰਜ਼ੀ ਖਰੀਦ ਲਿਆ ਕਰੋ, ਪਰ ਕੁਆਲਿਟੀ ਵਾਈਜ਼ ਸਾਰੇ ਹੀ ਆਪਣੇ ਵੱਲੋਂ ਤਾਂ ਜ਼ੋਰ ਪੂਰਾ ਮਾਰੀ ਜਾਂਦੇ ਨੀਲੀ ਰਾਵੀ ਨਸਲ ਨੂੰ ਬਚਾਉਣ ਖਾਤਰ। ਬਾਕੀ ਚਲੋ ਆਪੋ ਆਪਣੀ ਸਮਝ ਨਾਲ ਹਰ ਇੱਕ ਨੇ ਵੇਚਣਾ ਹੁੰਦਾ ਜਾਂ ਖਰੀਦਣਾ ਹੁੰਦਾ। ਤੇ ਇਹ ਹੁਣ ਵੀਰਾਂ ਦੇ ਫਾਰਮ ਦੀ ਸ਼ਾਨ ਬਣੂਗੀ। ਸੋ ਦੇਖਦੇ ਆਂ ਕਿ ਆਉਣ ਵਾਲੇ ਸਮੇਂ 'ਚ ਇਹ ਆਪਣੀਆਂ ਮੇਰੀਆਂ ਉਮੀਦਾਂ ਦੇ ਕਿੰਨੀ ਕੁ ਖਰੀ ਉਤਰਦੀ ਆ। ਬਾਕੀ ਪਸੰਦ ਦੀ ਹੁੰਦੀ ਆ ਨਾ, ਕਿਸੇ ਦੇ ਕੀ ਪਸੰਦ ਆ ਜਾਂਦਾ, ਕਿਸੇ ਦੇ ਕੀ ਆ ਨਾ। ਹੁਣ ਉਹ ਬੂਰੀ ਕੱਟੀ ਆ ਜਿਹੜੀ, ਉਹ ਜਿਹੜੇ ਵੀਰ ਨੂੰ ਵੇਚੀ ਆ ਉਹ ਵੀ ਸ਼ੌਂਕੀ ਆ ਬੰਦਾ, ਆਪਣੀ ਵੀਡੀਓ ਕੋਈ ਵੀ ਉਹ ਸਕਿਪ ਨਹੀਂ ਕਰਦਾ। ਖੜਦੀ ਖੁੜਦੀ, ਖੜਨੀ ਖੁੜਨੀ ਬੜੀ ਟੌਪ ਦੀ ਕੱਟੀ ਦੀ ਇਹਦੀ ਪੂਰੀ, ਮੰਨ ਲਓ ਦੁੱਸ ਆ ਕੱਟੀ ਦੀ, ਉਹ ਨਹੀਂ ਹੈਗੀ ਮੰਨ ਲਓ ਵੀ ਜਿੱਦਾਂ ਆਮ ਕਈ ਰੁਲਦੁਲ ਜੀਆਂ ਹੁੰਦੀਆਂ। ਬਾਏ ਸਿੱਧੀ ਕਰਕੇ ਲਾ ਲਾ ਐਂ। ਲੈ ਆ, ਲੈ ਆ।
ਬਾ ਅੱਗੇ ਅੱਗੇ ਰੱਖ ਕੱਖ ਬਾਹਲੇ, ਇਹ ਇੱਥੇ ਬਸ ਇਹਨੇ ਅੱਗੇ ਹੋ ਕੇ ਬੈਠਣਾ ਜਦੋਂ ਬੈਠੀ, ਪਿੱਛੇ ਨੂੰ ਨਹੀਂ ਬਹਿੰਦੀ। ਹਾਂ, ਪਾਣੀ ਪੱਠੇ ਸੁਬ੍ਹਾ ਪੱਠੇ ਥੋੜ੍ਹੇ ਜਿਹੇ ਘੱਟ ਪਾਏ ਸੀ, ਮੈਂ ਕਿਹਾ ਬਾਹਲੇ ਪਾਏ ਕਿਤੇ ਸਫ਼ਰ 'ਚ ਪਸ਼ੂ ਔਖਾ ਹੁੰਦਾ ਕਈ ਵਾਰੀ। ਦੇਖੀਂ ਸਿਰ ਨਾ ਮਾਰ ਲਈਂ ਬਾਈ ਉੱਤੇ। ਲੈ ਬਾਈ, ਆਪਦੇ ਹਿਸਾਬ ਨਾਲ ਬੰਨ੍ਹ ਲਈਂ ਮਾੜਾ ਜਿਹਾ। ਇਹਨੇ ਅੱਗੇ ਹੋ ਕੇ ਬੈਠਣਾ ਬਾਈ, ਪਿੱਛੇ ਨਹੀਂ ਬਹਿੰਦੀ ਇਹ। ਰੱਸੀ ਰਿਸਕਮੀਂ ਜਿਹੀ ਗੰਢ ਮਾਰੀਂ, ਕਈ ਵਾਰੀ ਖੋਲ੍ਹਣੀ ਖਾਲ੍ਹਣੀ ਪੈ ਜੇ ਤਾਂ। ਚੱਲ। ਬਾਕੀ ਰੱਸਾ ਪਾ ਲਾ ਬਾਈ ਮਗਰ ਜ਼ਰੂਰ। ਹਾਂ, ਰੱਸੇ ਨਾਲ ਜਾਲ ਜਿਹਾ ਬਣਾ ਦੇ। ਕੱਢਣੀ ਕੱਢ ਲਿਓ।
ਬਸ ਇਹਨੇ ਮੈਪ ਲਾ ਲਿਆ ਮੁੰਡੇ ਨੇ।
ਬਸ ਕੋਈ ਗੱਲ ਨਹੀਂ, ਮੈਪ ਲਾ ਲਿਆ ਤੇ ਠੀਕ ਆ। ਲਓ ਵੀ ਮਿੱਤਰੋ, ਇਹ ਚੱਲੀ ਹੁਣ ਵੀਰ ਦੇ ਘਰ ਕੱਟੀ ਤੇ ਬਾਈ ਦੇ ਘਰ ਦਾ ਇਹ ਜ਼ਰੂਰ ਨਾਮ ਰੋਸ਼ਨ ਕਰੂਗੀ, ਉਮੀਦਾਂ ਬਹੁਤ ਤਕੜੀਆਂ ਇਹਦੇ ਤੋਂ। ਤੇ ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਲਈ, ਲਾਈਕ ਕਰਨ ਲਈ ਧੰਨਵਾਦ।